C I S F ਮਹਿਲਾ ਮੁਲਾਜ਼ਮ kulwinder kaur ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਚੰਡੀਗੜ੍ਹ ਏਅਰਪੋਰਟ ਉੱਤੇ ਕੰਗਨਾ ਰਣੌਤ ਦੇ ਥੱਪੜ ਮਾਰਨ ਵਾਲੀ C I S F ਮਹਿਲਾ ਮੁਲਾਜ਼ਮ kulwinder kaur ਉੱਤੇ ਵੱਡਾ ਐਕਸ਼ਨ ਲਿਆ ਗਿਆ ਹੈ। ਤਾਂ ਛੇ ਜੂਨ ਨੂੰ ਚੰਡੀਗੜ੍ਹ ਏਅਰਪੋਰਟ ਉੱਤੇ ਘਟਨਾ ਵਾਪਰਦੀ ਹੈ। ਚੰਡੀਗੜ੍ਹ ਏਅਰਪੋਰਟ ਉੱਤੇ ਇਹ ਸਾਰਾ ਵਿਵਾਦ ਹੋਇਆ ਸੀ। ਤਾਂ ਉੱਥੇ ਦੀ ਇਹ ਘਟਨਾ ਹੈ ਜਦੋਂ ਵਾਪਰਦੀ ਹੈ, ਤਾਂ ਜਿਸ ਦੇ ਵਿੱਚ ਕੰਗਨਾ ਰਣੌਤ ਦੇ ਵੱਲੋਂ ਕਿਹਾ ਜਾਂਦਾ ਹੈ ਕਿ C I S F ਮਹਿਲਾ ਮੁਲਾਜ਼ਮ kulwinder kaur ਨੇ ਮੇਰੇ ਥੱਪੜ ਮਾਰਿਆ ਹੈ, ਜਿਸ ਤੋਂ ਬਾਅਦ ਵੀਡੀਓ ਵੀ ਨਿਕਲ ਕੇ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ kulwinder kaur ਇਹ ਬੋਲਦੇ ਹੋਏ ਨਜ਼ਰ ਆਉਂਦੇ ਨੇ ਤੇ ਜਿਸ ਦੇ ਵਿੱਚ ਉਹ ਕਹਿੰਦੇ ਨੇ ਕਿ ਇਹ ਸਾਡੀਆਂ ਮਾਵਾਂ ਨੂੰ ਇਸ ਤਰੀਕੇ ਨਾਲ ਬੋਲਦੀ ਸੀ ਕਿ ਸੌ ਸੌ ਰੁਪਏ ਲੈ ਕੇ ਉੱਥੇ ਧਰਨੇ ਦੇ ਵਿੱਚ ਬੈਠੇ ਹੋਏ ਨੇ। ਤਾਂ ਉਹ ਕਹਿੰਦੇ ਨੇ ਕਿ ਮੇਰੀ ਮਾਂ ਵੀ ਉਸ ਧਰਨੇ ਦੇ ਵਿੱਚ ਬੈਠੀ ਹੋਈ ਸੀ। ਤਾਂ ਇਹ ਤਸਵੀਰ ਹੈ ਜਦੋਂ ਉਹ ਨਿਕਲ ਕੇ ਸਾਹਮਣੇ ਆਉਂਦੀ ਹੈ, ਤਾਂ ਉਸ ਤੋਂ ਬਾਅਦ ਇੱਕ ਨਵਾਂ ਸਵਾਲ ਖੜਾ ਹੋ ਜਾਂਦਾ ਹੈ। ਤਾਂ ਕਈ ਲੋਕ ਕੰਗਨਾ ਰਣੌਤ ਦੇ ਹੱਕ ਦੇ ਵਿੱਚ ਆਉਂਦੇ ਨੇ ਤੇ ਕਈ ਲੋਕ C I S F ਮਹਿਲਾ ਮੁਲਾਜ਼ਮ kulwinder kaur ਦੇ ਹੱਕ ਦੇ ਵਿੱਚ ਆਉਂਦੇ ਨੇ। ਤਾਂ ਹੁਣ ਵੱਡੀ ਅਪਡੇਟ ਹੈ ਜਿਹੜੀ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ। C I S F ਮਹਿਲਾ ਮੁਲਾਜ਼ਮ kulwinder kaur ਉੱਤੇ ਵੱਡਾ ਐਕਸ਼ਨ ਲਿਆ ਗਿਆ ਹੈ। ਦੱਸ ਦਈਏ ਕਿ C I S F ਮਹਿਲਾ ਮੁਲਾਜ਼ਮ kulwinder kaur ਦੀ ਚੰਡੀਗੜ੍ਹ ਤੋਂ ਬੈਂਗਲੌਰ ਦੀ ਬਦਲੀ ਹੋ ਚੁੱਕੀ ਹੈ। kulwinder kaur ਦੀ ਬਦਲੀ ਹੈ ਜਿਹੜੀ ਉਹ ਕਰ ਦਿੱਤੀ ਗਈ ਹੈ। ਤਾਂ ਚੰਡੀਗੜ੍ਹ ਏਅਰਪੋਰਟ ਤੋਂ ਐਮਪੀ ਕੰਗਨਾ ਰਣੌਤ ਦੇ ਥੱਪੜ ਮਾਰਿਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ। ਤਾਂ ਹੁਣ ਉਹਨਾਂ ਉੱਤੇ ਵੱਡਾ ਐਕਸ਼ਨ ਹੈ ਜਿਹੜਾ ਉਹ ਲਿਆ ਗਿਆ ਹੈ। ਤਾਂ ਉਹਨਾਂ ਨੂੰ ਹੁਣ ਬੈਂਗਲੌਰ ਭੇਜ ਦਿੱਤਾ ਗਿਆ ਹੈ। ਤਾਂ kulwinder kaur ਦੀ ਬਦਲੀ ਕਰਕੇ C I S F ਨੇ ਬੈਂਗਲੌਰ ਭੇਜ ਦਿੱਤਾ ਹੈ। ਤਾਂ ਇਸ ਪੂਰੇ ਮਾਮਲੇ ਦੇ ਵਿੱਚ ਮੋਹਾਲੀ ਪੁਲਿਸ ਦੇ ਵੱਲੋਂ ਐਸ I T ਬਣਾਈ ਗਈ ਸੀ ਔਰ ਇਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ, ਜਿਸ ਦੇ ਵਿੱਚ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। kulwinder kaur ਉਹਨਾਂ ਦੀ ਬਦਲੀ ਹੈ ਜਿਹੜੀ ਉਹ ਹੋ ਚੁੱਕੀ ਹੈ। kulwinder kaur C I S F ਦੇ ਮਹਿਲਾ ਮੁਲਾਜ਼ਮ ਜਿਨ੍ਹਾਂ ਦੀ ਵੀਡੀਓ ਨਿਕਲ ਕੇ ਸਾਹਮਣੇ ਆਉਂਦੀ ਹੈ, ਚੰਡੀਗੜ੍ਹ ਏਅਰਪੋਰਟ ਉੱਤੇ ਇਹ ਸਾਰਾ ਪੂਰਾ ਮਾਮਲਾ ਹੈ ਜਿਹੜਾ ਉਹ ਵਾਪਰਦਾ ਏ। ਤਾਂ ਵੱਡੀ ਅਪਡੇਟ ਤੁਹਾਨੂੰ ਦੇ ਰਹੇ ਹਾਂ। C I S F ਮਹਿਲਾ ਮੁਲਾਜ਼ਮ kulwinder kaur ਉਹਨਾਂ ਦੀ ਬਦਲੀ ਹੋ ਚੁੱਕੀ ਹੈ। ਚੰਡੀਗੜ੍ਹ ਏਅਰਪੋਰਟ ਉੱਤੇ ਉਹਨਾਂ ਦੀ ਡਿਊਟੀ ਸੀ। ਜਦੋਂ ਇਹ ਘਟਨਾ ਵਾਪਰਦੀ ਹੈ ਛੇ ਜੂਨ ਨੂੰ, ਤਾਂ ਉਹਨਾਂ ਦੀ ਬਦਲੀ ਹੈ ਜਿਹੜੀ ਹੁਣ ਬੈਂਗਲੌਰ ਕਰ ਦਿੱਤੀ ਗਈ ਹੈ। ਤਾਂ kulwinder kaur ਦੀ ਬਦਲੀ ਹੋ ਚੁੱਕੀ ਹੈ, ਉਹਨਾਂ ਨੂੰ ਬੈਂਗਲੌਰ ਭੇਜ ਦਿੱਤਾ ਹੈ। ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਦੇ ਵਾਸਤੇ ਸਿੱਟ ਬਣਾਈ ਜਾਂਦੀ ਹੈ। ਸਿੱਟ ਬਣਾਉਣ ਤੋਂ ਬਾਅਦ ਇਹ ਪੂਰੀ ਇਨਵੈਸਟੀਗੇਸ਼ਨ ਹੁੰਦੀ ਹੈ। ਹਾਲਾਂਕਿ ਉਸ ਦੀ ਰਿਪੋਰਟ ਅਜੇ ਤੱਕ ਜਨਤਕ ਨਹੀਂ ਹੋਈ ਹੈ ਕਿ ਉਸ ਰਿਪੋਰਟ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਇਆ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਚੰਡੀਗੜ੍ਹ ਏਅਰਪੋਰਟ ਉੱਤੇ ਕੰਗਨਾ ਰਣੌਤ ਦੇ ਥੱਪੜ ਮਾਰਨ ਵਾਲੀ C I S F ਮਹਿਲਾ ਮੁਲਾਜ਼ਮ kulwinder kaur ਉੱਤੇ ਵੱਡਾ ਐਕਸ਼ਨ ਲਿਆ ਗਿਆ ਹੈ। kulwinder kaur ਦਾ ਮੋਹਾਲੀ ਤੋਂ ਬੈਂਗਲੌਰ ਤਬਾਦਲਾ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਪਿਛਲੇ ਦਿਨੀ ਚੰਡੀਗੜ੍ਹ ਏਅਰਪੋਰਟ ਉੱਤੇ ਇਹ ਸਾਰਾ ਵਿਵਾਦ ਹੈ ਜਿਹੜਾ ਉਹ ਹੋਇਆ ਸੀ, ਜਿਸ ਦੇ ਵਿੱਚ ਕੰਗਨਾ ਰਣੌਤ ਨੇ ਕਿਹਾ ਸੀ ਕਿ ਇਸ C I S F ਮਹਿਲਾ ਮੁਲਾਜ਼ਮ ਨੇ ਮੇਰੇ ਥੱਪੜ। C I S F ਮਹਿਲਾ ਮੁਲਾਜ਼ਮ kulwinder kaur ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਚੰਡੀਗੜ੍ਹ ਏਅਰਪੋਰਟ ਉੱਤੇ ਕੰਗਨਾ ਰਣੌਤ ਦੇ ਥੱਪੜ ਮਾਰਨ ਵਾਲੀ C I S F ਮਹਿਲਾ ਮੁਲਾਜ਼ਮ kulwinder kaur ਉੱਤੇ ਵੱਡਾ ਐਕਸ਼ਨ ਲਿਆ ਗਿਆ ਹੈ। ਤਾਂ ਛੇ ਜੂਨ ਨੂੰ ਚੰਡੀਗੜ੍ਹ ਏਅਰਪੋਰਟ ਉੱਤੇ ਘਟਨਾ ਵਾਪਰਦੀ ਹੈ। ਚੰਡੀਗੜ੍ਹ ਏਅਰਪੋਰਟ ਉੱਤੇ ਇਹ ਸਾਰਾ ਵਿਵਾਦ ਹੋਇਆ ਸੀ। ਤਾਂ ਉੱਥੇ ਦੀ ਇਹ ਘਟਨਾ ਹੈ ਜਦੋਂ ਵਾਪਰਦੀ ਹੈ ਤਾਂ ਜਿਸ ਦੇ ਵਿੱਚ ਕੰਗਨਾ ਰਣੌਤ ਦੇ ਵੱਲੋਂ ਕਿਹਾ ਜਾਂਦਾ ਹੈ ਕਿ C I S F ਮਹਿਲਾ ਮੁਲਾਜ਼ਮ kulwinder kaur ਨੇ ਮੇਰੇ ਥੱਪੜ ਮਾਰਿਆ ਹੈ, ਜਿਸ ਤੋਂ ਬਾਅਦ ਵੀਡੀਓ ਵੀ ਨਿਕਲ ਕੇ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ kulwinder kaur ਇਹ ਬੋਲਦੇ ਹੋਏ ਨਜ਼ਰ ਆਉਂਦੇ ਨੇ ਤੇ ਜਿਸ ਦੇ ਵਿੱਚ ਉਹ ਕਹਿੰਦੇ ਨੇ ਕਿ ਇਹ ਸਾਡੀਆਂ ਮਾਵਾਂ ਨੂੰ ਇਸ ਤਰੀਕੇ ਨਾਲ ਬੋਲਦੀ ਸੀ ਕਿ ਸੌ ਸੌ ਰੁਪਏ ਲੈ ਕੇ ਉੱਥੇ ਧਰਨੇ ਦੇ ਵਿੱਚ ਬੈਠੇ ਹੋਏ ਨੇ। ਤਾਂ ਉਹ ਕਹਿੰਦੇ ਨੇ ਕਿ ਮੇਰੀ ਮਾਂ ਵੀ ਉਸ ਧਰਨੇ ਦੇ ਵਿੱਚ ਬੈਠੀ ਹੋਈ ਸੀ। ਤਾਂ ਇਹ ਤਸਵੀਰ ਹੈ ਜਦੋਂ ਉਹ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਉਸ ਤੋਂ ਬਾਅਦ ਇੱਕ ਨਵਾਂ ਸਵਾਲ ਖੜਾ ਹੋ ਜਾਂਦਾ ਏ। ਤਾਂ ਕਈ ਲੋਕ ਕੰਗਨਾ ਰਣੌਤ ਦੇ ਹੱਕ ਦੇ ਵਿੱਚ ਆਉਂਦੇ ਨੇ ਤੇ ਕਈ ਲੋਕ C I S F ਮਹਿਲਾ ਮੁਲਾਜ਼ਮ kulwinder kaur ਦੇ ਹੱਕ ਦੇ ਵਿੱਚ ਆਉਂਦੇ ਨੇ। ਤਾਂ ਹੁਣ ਵੱਡੀ ਅਪਡੇਟ ਹੈ ਜਿਹੜੀ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ। C I S F ਮਹਿਲਾ ਮੁਲਾਜ਼ਮ kulwinder kaur ਉੱਤੇ ਵੱਡਾ ਐਕਸ਼ਨ ਲਿਆ ਗਿਆ ਏ। ਦੱਸ ਦਈਏ ਕਿ C I S F ਮਹਿਲਾ ਮੁਲਾਜ਼ਮ kulwinder kaur ਦੀ ਚੰਡੀਗੜ੍ਹ ਤੋਂ ਬੈਂਗਲੌਰ ਦੀ ਬਦਲੀ ਹੋ ਚੁੱਕੀ ਹੈ। kulwinder kaur ਦੀ ਬਦਲੀ ਹੈ ਜਿਹੜੀ ਉਹ ਕਰ ਦਿੱਤੀ ਗਈ ਹੈ। ਤਾਂ ਚੰਡੀਗੜ੍ਹ ਏਅਰਪੋਰਟ ਤੋਂ ਐਮਪੀ ਕੰਗਨਾ ਰਣੌਤ ਦੇ ਥੱਪੜ ਮਾਰਿਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ। ਤਾਂ ਹੁਣ ਉਹਨਾਂ ਉੱਤੇ ਵੱਡਾ ਐਕਸ਼ਨ ਹੈ ਜਿਹੜਾ ਉਹ ਲਿਆ ਗਿਆ ਏ। ਤਾਂ ਉਹਨਾਂ ਨੂੰ ਹੁਣ ਬੈਂਗਲੌਰ ਭੇਜ ਦਿੱਤਾ ਗਿਆ ਏ। ਤਾਂ kulwinder kaur ਦੀ ਬਦਲੀ ਕਰਕੇ C I S F ਨੇ ਬੈਂਗਲੌਰ ਭੇਜ ਦਿੱਤਾ ਏ। ਤਾਂ ਇਸ ਪੂਰੇ ਮਾਮਲੇ ਦੇ ਵਿੱਚ ਮੋਹਾਲੀ ਪੁਲਿਸ ਦੇ ਵੱਲੋਂ ਐਸ I T ਬਣਾਈ ਗਈ ਸੀ ਔਰ ਇਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ, ਜਿਸ ਦੇ ਵਿੱਚ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। kulwinder kaur ਉਹਨਾਂ ਦੀ ਬਦਲੀ ਹੈ ਜਿਹੜੀ ਉਹ ਹੋ ਚੁੱਕੀ ਹੈ। kulwinder kaur C I S F ਦੇ ਮਹਿਲਾ ਮੁਲਾਜ਼ਮ ਜਿਨ੍ਹਾਂ ਦੀ ਵੀਡੀਓ ਨਿਕਲ ਕੇ ਸਾਹਮਣੇ ਆਉਂਦੀ ਹੈ, ਚੰਡੀਗੜ੍ਹ ਏਅਰਪੋਰਟ ਉੱਤੇ ਇਹ ਸਾਰਾ ਪੂਰਾ ਮਾਮਲਾ ਹੈ ਜਿਹੜਾ ਉਹ ਵਾਪਰਦਾ ਏ। ਤਾਂ ਵੱਡੀ ਅਪਡੇਟ ਤੁਹਾਨੂੰ ਦੇ ਰਹੇ ਹਾਂ। C I S F ਮਹਿਲਾ ਮੁਲਾਜ਼ਮ kulwinder kaur ਉਹਨਾਂ ਦੀ ਬਦਲੀ ਹੋ ਚੁੱਕੀ ਹੈ। ਚੰਡੀਗੜ੍ਹ ਏਅਰਪੋਰਟ ਉੱਤੇ ਉਹਨਾਂ ਦੀ ਡਿਊਟੀ ਸੀ ਜਦੋਂ ਇਹ ਘਟਨਾ ਵਾਪਰਦੀ ਹੈ ਛੇ ਜੂਨ ਨੂੰ, ਤਾਂ ਉਹਨਾਂ ਦੀ ਬਦਲੀ ਹੈ ਜਿਹੜੀ ਹੁਣ ਬੈਂਗਲੌਰ ਕਰ ਦਿੱਤੀ ਗਈ ਹੈ। ਤਾਂ kulwinder kaur ਦੀ ਬਦਲੀ ਹੋ ਚੁੱਕੀ ਹੈ, ਉਹਨਾਂ ਨੂੰ ਬੈਂਗਲੌਰ ਭੇਜ ਦਿੱਤਾ ਹੈ। ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਦੇ ਵਾਸਤੇ ਸਿੱਟ ਬਣਾਈ ਜਾਂਦੀ ਹੈ। ਸਿੱਟ ਬਣਾਉਣ ਤੋਂ ਬਾਅਦ ਇਹ ਪੂਰੀ ਇਨਵੈਸਟੀਗੇਸ਼ਨ ਹੁੰਦੀ ਹੈ। ਹਾਲਾਂਕਿ ਉਸ ਦੀ ਰਿਪੋਰਟ ਅਜੇ ਤੱਕ ਜਨਤਕ ਨਹੀਂ ਹੋਈ ਹੈ ਕਿ ਉਸ ਰਿਪੋਰਟ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਇਆ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਚੰਡੀਗੜ੍ਹ ਏਅਰਪੋਰਟ ਉੱਤੇ ਕੰਗਨਾ ਰਣੌਤ ਦੇ ਥੱਪੜ ਮਾਰਨ ਵਾਲੀ C I S F ਮਹਿਲਾ ਮੁਲਾਜ਼ਮ kulwinder kaur ਉੱਤੇ ਵੱਡਾ ਐਕਸ਼ਨ ਲਿਆ ਗਿਆ ਹੈ। kulwinder kaur ਦਾ ਮੋਹਾਲੀ ਤੋਂ ਬੈਂਗਲੌਰ ਤਬਾਦਲਾ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਪਿਛਲੇ ਦਿਨੀ ਚੰਡੀਗੜ੍ਹ ਏਅਰਪੋਰਟ ਉੱਤੇ ਇਹ ਸਾਰਾ ਵਿਵਾਦ ਹੈ ਜਿਹੜਾ ਉਹ ਹੋਇਆ ਸੀ, ਜਿਸ ਦੇ ਵਿੱਚ ਕੰਗਨਾ ਰਣੌਤ ਨੇ ਕਿਹਾ ਸੀ ਕਿ ਇਸ C I S F ਮਹਿਲਾ ਮੁਲਾਜ਼ਮ ਨੇ ਮੇਰੇ ਥੱਪੜ ਮਾਰਿਆ ਹੈ।